ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸਾਰਾ ਰਸਤਾ ਹੈ ਉਹ ਪਾਣੀ ਦੇ ਨਾਲ ਜਿਹੜਾ ਕਿ ਡੁੱਬ ਚੁੱਕਿਆ। ਪਿਛਲੇ ਸਮੇਂ 2023 ਦੇ ਵਿੱਚ ਵੀ ਪੰਜਾਬ ਨੇ ਇਸ ਪਾਣੀ ਦੀ ਮਾਰ ਝੱਲੀ ਸੀਗੀ ਤੇ 2025 ਦੇ ਵਿੱਚ ਵੀ ਜਿਹੜੀ ਕੀ ਹੈ ਪਾਣੀ ਦੀ ਮਾਰ punjab ਝੱਲਦਾ ਪਿਆ। ਜੇ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਪੁਲ ਦੇ ਉੱਤੋਂ ਟ੍ਰੇਨ ਇਸ ਸਮੇਂ ਲੰਘ ਰਹੀ ਹੈ ਤਾਂ ਉਸ ਦੇ ਉੱਤੇ ਇੱਕ ਨਿਸ਼ਾਨ ਜਿਹੜਾ ਕੀ ਹੈ ਉਹ ਬਣਿਆ ਹੋਇਆ ਹੈ ਕਿ ਜਿਹੜਾ ਇੱਥੋਂ ਤੱਕ ਜੇਕਰ ਪਾਣੀ ਪੁੱਜਦਾ ਹੈ ਤਾਂ ਉਹ ਖਤਰੇ ਦੀ ਜਿਹੜਾ ਕੀ ਹੈ ਘੰਟੀ ਹੋ ਸਕਦੀ ਹੈ।
सर, ये खतरे का 2 फुट नीचे है जी। अभी तक 774.10 चल रहा हूँ जी, जो कि 43,507 हैगा जी।
ਭਾਖੜਾ ਤੋਂ ਲਗਾਤਾਰ ਹੀ ਪਾਣੀ ਛੱਡਿਆ ਜਾ ਰਿਹਾ ਜੀ।
हाँ जी, ਭਾਖੜਾ ਤੋਂ लगातार पानी छੱਡ रहा है और बाकी और भी दरिया नदियाँ वगैरह पड़ती है सर, उसका भी पानी बीच में ही आ रहा है सर।
ਲੁਧਿਆਣੇ ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਬਰਸਾਤ ਹੋ ਰਹੀ ਹੈ, ਲਗਾਤਾਰ ਬਰਸਾਤ ਹੋ ਰਹੀ ਹੈ, ਤਾਂ ਕਿ ਉਸ ਦਾ ਵੀ ਅਸਰ ਇਸ ਦੇ ਜਲ ਸਤਰ ਤੇ ਪੈ ਰਿਹਾ?
हाँ जी, हाँ जी, ਪੈ ਜਾਂਦਾ, हाँ जी, उस ਪੈ ਰਿਹਾ जी और उसका पानी जो थोड़ा नीचे निकल जाता है जी, पर ठीक है, असर तो पड़ ही रहा है।
ਪਾਣੀ ਜਦੋਂ ਬਚਾਉਣ ਦੀ ਗੱਲ ਆਉਂਦੀ ਹੈ ਤਾਂ ਉਸ ਸਮੇਂ ਕਹਿੰਦੇ ਨੇ ਵੀ ਪਾਣੀ ਜ਼ਰੂਰ ਬਚਾਓ, ਪਰ ਜਦੋਂ ਇਸ ਤਰੀਕੇ ਨਾਲ ਪਾਣੀ ਚੜ੍ਹ ਕੇ ਆਉਂਦਾ ਹੈ, ਜਦੋਂ ਬਰਸਾਤਾਂ ਉੱਪਰ ਪਹਾੜਾਂ ਦੇ ਵਿੱਚ ਪੈਂਦੀਆਂ ਨੇ, ਤਾਂ ਕੁਝ ਇਸ ਤਰੀਕੇ ਦਾ ਹਸ਼ਰ ਜਿਹੜਾ ਕੀ ਹੈ punjab ਦਾ ਹੁੰਦਾ ਹੈ ਕਿ punjab ਨੂੰ ਹਮੇਸ਼ਾ ਹੀ ਜਿਹੜਾ ਕੀ ਹੈ ਪਾਣੀ ਦੀ ਮਾਰ ਜਿਹੜੀ ਕੀ ਹੈ ਝੱਲਣੀ ਪੈਂਦੀ ਹੈ। ਤਾਂ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਲੁਧਿਆਣੇ ਦੇ ਵਿੱਚ ਪਿਛਲੇ 2 ਦਿਨਾਂ ਤੋਂ ਕਾਫੀ ਜ਼ਿਆਦਾ ਜਿਹੜੇ ਕੀ ਹੈ ਬਰਸਾਤ ਦੇਖਣ ਨੂੰ ਮਿਲ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜਿਹੜਾ ਕੀ ਹੈ ਸਤਲੁਜ ਦੇ ਪੁਲ ਉੱਪਰ ਖੜੇ ਹਾਂ। ਇੱਕ ਵਾਰ ਤੁਹਾਨੂੰ ਸਤਲੁਜ ਦੀਆਂ ਤਸਵੀਰਾਂ ਜਿਹੜੀਆਂ ਦਿਖਾਉਣੀਆਂ ਚਾਹੂੰਗਾ ਵੀ ਜਿਸ ਤਰੀਕੇ ਨਾਲ ਲਗਾਤਾਰ ਜਿਹੜਾ ਕੀ ਹੈ ਡੈਮ ਦੇ ਵਿੱਚੋਂ ਪਾਣੀ ਛੱਡਿਆ ਜਾ ਰਿਹਾ ਤੇ ਤਸਵੀਰਾਂ ਤੁਹਾਨੂੰ ਜਿਹੜੀਆਂ ਨਜ਼ਦੀਕ ਤੋਂ ਵੀ ਦਿਖਾਵਾਂਗੇ ਵੀ ਕਿਸ ਪੱਧਰ ਜਿਹੜਾ ਕੀ ਹੈ ਪਾਣੀ ਇਸ ਸਮੇਂ ਵੱਧਦਾ ਪਿਆ। ਤਾਂ ਜੇਕਰ ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਪੁਲ ਦੇ ਉੱਤੋਂ ਟ੍ਰੇਨ ਇਸ ਸਮੇਂ ਲੰਘ ਰਹੀ ਹੈ ਤਾਂ ਉਸ ਦੇ ਉੱਤੇ ਇੱਕ ਨਿਸ਼ਾਨ ਜਿਹੜਾ ਕੀ ਹੈ ਉਹ ਬਣਿਆ ਹੋਇਆ ਹੈ ਕਿ ਜਿਹੜਾ ਇੱਥੋਂ ਤੱਕ ਜੇਕਰ ਪਾਣੀ ਪੁੱਜਦਾ ਹੈ ਤਾਂ ਉਹ ਖਤਰੇ ਦੀ ਜਿਹੜਾ ਕੀ ਹੈ ਘੰਟੀ ਹੋ ਸਕਦੀ ਹੈ, ਖਤਰੇ ਦਾ ਜਿਹੜਾ ਕੀ ਹੈ ਨਿਸ਼ਾਨ ਹੈ ਹੋ ਸਕਦਾ ਹੈ। ਤਾਂ ਬਿਲਕੁਲ ਉਸ ਤੋਂ ਕੁਝ ਹੀ ਜਿਹੜਾ ਕੀ ਹੈ ਇੰਚ ਕੁ ਜਿਹੜਾ ਥੱਲੇ ਉਹ ਪਾਣੀ ਦਾ ਸਤਰ ਜਿਹੜਾ ਕੀ ਹੈ ਰਹਿ ਚੁੱਕਿਆ ਹੋਇਆ ਹੈ ਤੇ ਜਿਹੜਾ ਪਾਣੀ ਦਾ ਸਤਰ ਹੈ ਲਗਾਤਾਰ ਹੀ ਵੱਧਦਾ ਹੋਇਆ ਨਜ਼ਰ ਆ ਰਿਹਾ। ਜੇਕਰ ਤੁਹਾਨੂੰ ਤਸਵੀਰਾਂ ਦਿਖਾਉਣੀਆਂ ਚਾਹਾਂਗੇ ਕਿ ਜਿੱਥੇ ਜਿਸ ਜਗ੍ਹਾ ਦੇ ਥੱਲੇ ਇੱਥੇ ਤੁਸੀਂ ਦੇਖ ਸਕਦੇ ਹੋ ਜਿੱਥੇ ਸਾਰਾ ਪਾਣੀ ਪੁੱਜਿਆ ਹੋਇਆ ਹੈ, ਤਾਂ ਇੱਥੇ ਬਿਲਕੁਲ ਇੱਕ ਰਸਤਾ ਹੁੰਦਾ ਹੈ ਜਿੱਥੇ ਆਮ ਲੋਕ ਲੰਘਦੇ ਹੁੰਦੇ ਸੀਗੇ ਇਸ ਦਰਿਆ ਨੂੰ, ਜਿਹੜਾ ਕਿ ਇਸ ਪੁਲ ਦੇ ਥੱਲੋਂ ਜਿਹੜਾ ਕੀ ਹੈ ਕ੍ਰਾਸ ਕਰਦੇ ਹੁੰਦੇ ਜਿਹੜੇ ਇੱਥੋਂ ਦੇ ਆਮ ਨਿੱਜੀ ਲੋਕ ਸੀਗੇ। ਤਾਂ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸਾਰਾ ਰਸਤਾ ਹੈ ਉਹ ਪਾਣੀ ਦੇ ਨਾਲ ਜਿਹੜਾ ਕਿ ਡੁੱਬ ਚੁੱਕਾ ਹੋਇਆ। ਇੱਕ ਵਾਰ ਤੁਹਾਨੂੰ ਮੈਂ ਕਹੂੰਗਾ ਕਿ ਤਸਵੀਰਾਂ ਉਧਰ ਦੀਆਂ ਵੀ ਦੇਖੋ ਵੀ ਕਿਸ ਪੱਧਰ ਤੇ ਜਿਹੜਾ ਕੀ ਹੈ ਪਾਣੀ ਚੜ੍ਹ ਕੇ ਸਤਲੁਜ ਦਰਿਆ ਦਾ ਇਸ ਸਮੇਂ ਲੁਧਿਆਣਾ ਦੇ ਵਿੱਚ ਪਹੁੰਚਦਾ ਪਿਆ। ਤੇ ਜੇਕਰ ਗੱਲ ਕਰੀਏ ਇਸ ਪਾਣੀ ਦੇ ਮਾਰ ਦੀ, ਤਾਂ ਪਾਣੀ ਦੀ ਮਾਰ ਜਿਹੜੀ ਕੀ ਹੈ punjab ਸ਼ੁਰੂ ਤੋਂ ਹੀ ਜਿਹੜਾ ਕੀ ਹੈ ਝੱਲਦਾ ਆਇਆ। ਪਿਛਲੇ ਸਮੇਂ 2023 ਦੇ ਵਿੱਚ ਵੀ punjab ਨੇ ਇਸ ਪਾਣੀ ਦੀ ਮਾਰ ਝੱਲੀ ਸੀਗੀ ਤੇ 2025 ਦੇ ਵਿੱਚ ਵੀ ਜਿਹੜੀ ਕੀ ਹੈ ਪਾਣੀ ਦੀ ਮਾਰ punjab ਝੱਲਦਾ ਪਿਆ। ਜੇਕਰ ਗੱਲ ਕਰੀਏ ਤਰਨਤਾਰਨ, ਹਰੀਕੇ ਦੀ ਜਾਂ ਫਾਜ਼ਿਲਕੇ ਵਾਲੀ ਸਾਈਡ ਦੀ, ਤਾਂ ਉੱਥੇ ਜਿਹੜਾ ਪਾਣੀ ਹੈ ਕਾਫੀ ਜ਼ਿਆਦਾ ਜਿਹੜੀ ਕੀ ਹੈ ਤਬਾਹੀ ਮਚਾਉਂਦਾ ਹੋਇਆ ਨਜ਼ਰ ਆ ਰਿਹਾ। ਲੋਕਾਂ ਦੇ ਘਰਾਂ ਦੇ ਜਿਹੜਾ ਅੰਦਰ ਤੱਕ ਜਿਹੜਾ ਕੀ ਹੈ ਪਾਣੀ ਪਹੁੰਚਿਆ ਹੋਇਆ। ਤੇ ਜਿਸ ਤਰੀਕੇ ਨਾਲ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਸਲੋਗਨ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ ਕਿ ਪਾਣੀ ਬਚਾਉਣ ਦੀਆਂ ਗੱਲਾਂ ਚੱਲਦੀਆਂ ਸੀਗੀਆਂ ਤੇ ਜਿਹੜੀਆਂ ਫਸਲਾਂ ਨੇ ਉਸ ਦੇ ਕਰਕੇ ਖਰਾਬ ਹੋ ਗਈਆਂ। ਤੇ ਬਿਲਕੁਲ ਜਿਸ ਤਰੀਕੇ ਨਾਲ ਪਾਣੀ ਜਿਹੜਾ ਕੀ ਆ ਹੁਣ ਚੜਿਆ ਆਉਂਦਾ ਪਿੱਛੋਂ, ਜਿਸ ਤਰੀਕੇ ਨਾਲ ਪਹਾੜਾਂ ਦੇ ਵਿੱਚ ਬਰਸਾਤਾਂ ਹੋ ਰਹੀਆਂ ਨੇ ਜਾਂ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਤਾਂ ਉਸ ਕਰਕੇ ਜਿਸ ਤਰੀਕੇ ਨਾਲ ਡੈਮ ਦੇ ਵਿੱਚ ਪਾਣੀ ਦਾ ਸਤਰ ਵੱਧਦਾ ਹੈ, ਪਾਣੀ ਜਿਹੜੀ ਸਟੋਰ ਕਰਨ ਦੀ ਜਿਹੜੀ ਕਪੈਸਿਟੀ ਹੁੰਦੀ ਹੈ ਉਹ ਡੈਮ ਦੀ ਇੰਕਰੀਜ਼ ਹੁੰਦੀ ਹੈ, ਤਾਂ ਉਸ ਤੋਂ ਬਾਅਦ ਪਾਣੀ ਜਿਹੜਾ ਕਿ ਛੱਡਣਾ ਪੈਂਦਾ ਹੈ, ਤਾਂ ਕਾਫੀ ਕਿਊਬਿਕ ਟਨਾਂ ਦੇ ਹਿਸਾਬ ਦੇ ਨਾਲ ਜਿਹੜਾ ਕੀ ਹੈ ਪਾਣੀ ਛੱਡਿਆ ਜਾਂਦਾ ਹੈ, ਜਿਸ ਦੇ ਕਾਰਨ ਜਿਹੜਾ ਕੀ ਹੈ ਪਾਣੀ ਦਾ ਸਤਰ ਕਾਫੀ ਜ਼ਿਆਦਾ ਵੱਧ ਜਾਂਦਾ ਹੈ, ਪਾਣੀ ਦੇ ਫਲੋ ਵੀ ਕਾਫੀ ਜਿਹੜਾ ਜ਼ਿਆਦਾ ਹੈ ਉਹ ਵੱਧ ਜਾਂਦਾ। ਤਸਵੀਰਾਂ ਤੁਹਾਨੂੰ ਉਸ ਚੀਜ਼ ਦੀਆਂ ਵੀ ਜ਼ਰੂਰ ਦਿਖਾਵਾਂਗੇ, ਨਜ਼ਦੀਕ ਤੋਂ ਵੀ ਸਤਲੁਜ ਦੀਆਂ ਤਸਵੀਰਾਂ ਜਿਹੜੀਆਂ ਨੇ ਜ਼ਰੂਰ ਦਿਖਾਵਾਂਗੇ। ਤੇ ਜੇਕਰ ਗੱਲ ਕਰੀਏ ਪਾਣੀ ਬਚਾਉਣ ਦੀ, ਤਾਂ ਜਿਹਦੇ ਪਾਣੀ ਜਦੋਂ ਬਚਾਉਣ ਦੀ ਗੱਲ ਆਉਂਦੀ ਹੈ ਤਾਂ ਉਸ ਸਮੇਂ ਕਹਿੰਦੇ ਨੇ ਵੀ ਪਾਣੀ ਜ਼ਰੂਰ ਬਚਾਓ, ਪਰ ਜਦੋਂ ਇਸ ਤਰੀਕੇ ਨਾਲ ਪਾਣੀ ਚੜ੍ਹ ਕੇ ਆਉਂਦਾ ਹੈ, ਜਦੋਂ ਬਰਸਾਤਾਂ ਉੱਪਰ ਪਹਾੜਾਂ ਦੇ ਵਿੱਚ ਪੈਂਦੀਆਂ ਨੇ, ਤਾਂ ਕੁਝ ਇਸ ਤਰੀਕੇ ਦਾ ਹਸ਼ਰ ਜਿਹੜਾ ਕੀ ਹੈ ਪੰਜਾਬ ਦਾ ਹੁੰਦਾ ਹੈ ਕਿ ਪੰਜਾਬ ਨੂੰ ਹਮੇਸ਼ਾ ਹੀ ਜਿਹੜਾ ਕੀ ਹੈ ਪਾਣੀ ਦੀ ਮਾਰ ਜਿਹੜੀ ਕੀ ਹੈ ਝੱਲਣੀ ਪੈਂਦੀ ਹੈ। ਤਾਂ ਇਸੇ ਦੇ ਨਾਲ ਜੇਕਰ ਗੱਲ ਕਰੀਏ ਹਰਿਆਣਾ ਹਿਮਾਚਲ ਦੀ, ਤਾਂ ਜਿਹੜਾ ਸਾਰਾ ਸਾਲ ਪੰਜਾਬ ਤੋਂ ਪਾਣੀ ਦੀ ਮੰਗ ਕਰਦਾ ਰਹਿੰਦਾ ਹੈ, ਪਰ ਜਦੋਂ ਇਹਨਾਂ ਸਮਿਆਂ ਦੇ ਵਿੱਚ ਪੰਜਾਬ ਆਖਦਾ ਹੈ ਕਿ ਤੁਸੀਂ ਵੀ ਪਾਣੀ ਜਿਹੜਾ ਕੀ ਹੈ ਲੈ ਲਓ, ਤਾਂ ਇਨਕਾਰ ਕਰ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਕੁਝ ਇਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਬਣਦੇ ਨੇ, ਜਿੱਥੇ ਕਿ ਇਸ ਪੱਧਰ ਤੇ ਪਾਣੀ ਜਿਹੜਾ ਪਹੁੰਚਦਾ ਹੈ ਤੇ ਕਾਫੀ ਜਿਹੜੀ ਕੀ ਹੈ ਦਿੱਕਤ ਪੰਜਾਬ ਦੇ ਲੋਕਾਂ ਨੂੰ ਹੁੰਦੀ ਹੈ, ਕਿਉਂਕਿ ਪਾਣੀ ਜਿਹੜਾ ਨਿਕਲਦਾ ਹੈ, ਜੇਕਰ ਗੱਲ ਕਰੀਏ ਪਾਣੀ ਦੇ ਟਰੈਕ ਦੀ ਗੱਲ ਕਰੀਏ ਤਾਂ ਦੋ ਤਿੰਨ ਦਰਿਆ ਜਿਹੜੇ ਨੇ ਉਹ ਪੰਜਾਬ ਦੇ ਵਿੱਚੋਂ ਵਗਦੇ ਨੇ, ਤਾਂ ਜਿਸ ਕਰਕੇ ਪੰਜਾਬ ਦੇ ਕਾਫੀ ਇਲਾਕੇ ਜਿਹੜੇ ਨੇ ਇਸ ਦੇ ਨਾਲ ਪ੍ਰਭਾਵਿਤ ਹੁੰਦੇ ਨੇ। ਜੇਕਰ ਗੱਲ ਕਰੀਏ ਤਰਨਤਾਰਨ ਦੀ, ਜਿੱਥੇ ਹਰੀਕੇ ਸਤਲੁਜ ਤੇ ਬਿਆਸ ਜਾ ਕੇ ਰਲਦੇ ਨੇ, ਉਸ ਤੋਂ ਬਾਅਦ ਕਾਫੀ ਜਿਹੜੀਆਂ ਦੋ ਨਹਿਰਾਂ ਨੇ ਜਿਹੜੀਆਂ ਉਹ ਅੱਗੇ ਹਰਿਆਣਾ ਨੂੰ ਜਾਂਦੀਆਂ ਨੇ ਤੇ ਰਾਜਸਥਾਨ ਨੂੰ ਵੀ ਜਾਂਦੀ, ਜਿਸ ਦੇ ਵਿੱਚੋਂ ਇੱਕ, ਤਾਂ ਉੱਥੇ ਵੀ ਜਿਹੜਾ ਪਾਣੀ ਦਾ ਸਤਰ ਹੈ ਕਾਫੀ ਜ਼ਿਆਦਾ ਵਧਿਆ ਹੋਇਆ। ਉੱਥੇ ਜਿਹੜੇ ਨੇੜਲੇ ਪਿੰਡ ਨੇ ਹਰੀਕੇ ਦੇ, ਉਹ ਵੀ ਇਸ ਦੀ ਮਾਰ ਹੇਠ ਜਿਹੜੇ ਨੇ ਫਸੇ ਹੋਏ ਨੇ। ਉਹਨਾਂ ਨੂੰ ਕਾਫੀ ਸਮੇਂ ਤੋਂ ਜਿਹੜੀ ਕੀ ਹੈ ਦਿੱਕਤ ਆ ਰਹੀ ਹੈ, ਪਿਛਲੇ ਤਕਰੀਬਨ 1-1.5 ਹਫ਼ਤੇ ਤੋਂ ਜਿਹੜੀ ਕਿ ਉਹਨਾਂ ਨੂੰ ਦਿੱਕਤ ਆ ਰਹੀ ਹੈ। ਤੇ ਇਸ ਸਮੇਂ ਲੁਧਿਆਣੇ ਦੇ ਹਾਲਾਤ ਵੀ ਕੁਝ ਉਸ ਤਰੀਕੇ ਦੇ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤਰੀਕੇ ਨਾਲ ਪਾਣੀ ਦਾ ਸਤਰ ਤੁਹਾਨੂੰ ਦਿਖਾਇਆ ਕਿ ਉਸ ਜਿਹੜਾ ਪੁਲ ਦੇ ਉੱਪਰ ਜਿਹੜਾ ਇੱਕ ਨਿਸ਼ਾਨ ਬਣਿਆ ਹੋਇਆ ਕਿ ਜੇਕਰ ਉਸ ਦੇ ਉੱਤੋਂ ਪਾਣੀ ਲੰਘਦਾ ਹੈ ਤਾਂ ਇੱਕਦਮ ਖਤਰਾ ਜਿਹੜਾ ਹੋ ਸਕਦਾ ਹੈ, ਤੇ ਉਹ ਖਤਰਾ ਜਿਹੜਾ ਕੀ ਹੈ ਬਿਲਕੁਲ ਨਜ਼ਦੀਕ ਉਸ ਨਿਸ਼ਾਨ ਜਿਹੜਾ ਕੀ ਹੈ ਪਹੁੰਚਦਾ ਹੋਇਆ ਨਜ਼ਰ ਆ ਰਿਹਾ, ਪਾਣੀ ਜਿਹੜਾ ਕੀ ਹੈ ਉਸ ਨਿਸ਼ਾਨ ਦੇ ਨਜ਼ਦੀਕ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਵੀ ਜੇਕਰ ਪੰਜਾਬ ਦੀ ਸੁੱਖ ਹੀ ਸੁੱਖਦੇ ਹਾਂ, ਪਰ ਜਿਸ ਤਰੀਕੇ ਨਾਲ ਪਿੱਛੋਂ ਪਾਣੀ ਜਿਹੜਾ ਕੀ ਹੈ ਡੈਮਾਂ ਦੇ ਵਿੱਚ ਛੱਡਿਆ ਜਾ ਰਿਹਾ, ਬਿਆਸ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਵੀ ਲਗਾਤਾਰ ਜਿਹੜਾ ਕੀ ਆ ਪਾਣੀ ਛੱਡਿਆ ਜਾ ਰਿਹਾ, ਜਿਸ ਦੇ ਕਾਰਨ ਲੋਕਾਂ ਨੂੰ ਕਾਫੀ ਜ਼ਿਆਦਾ ਤਕਲੀਫ ਹੋ ਰਹੀ ਹੈ। ਰੋਜ਼ਾਨਾ ਜਿਹੜੀਆਂ ਨੇ ਉਹ ਖਬਰਾਂ ਸਾਹਮਣੇ ਆਉਂਦੀਆਂ ਨੇ ਵੀ ਕਦੇ ਪੌਂਗ ਡੈਮ 'ਚ ਪਾਣੀ ਛੱਡਦੇ ਹੋਏ ਖਬਰ ਆਉਂਦੀ ਹੈ ਤੇ ਕਦੇ ਭਾਖੜਾ ਨੰਗਲ ਡੈਮ 'ਚ ਜਿਹੜੀ ਕੀ ਹੈ ਪਾਣੀ ਛੱਡਦੇ ਹੋਏ ਨਜ਼ਰ ਆਉਂਦੀ ਹੈ। ਤੇ ਪਾਣੀ ਦਾ ਜਿਹੜੀ ਛੱਡਣ ਦੀ ਕੁਆਂਟੀਟੀ ਹੁੰਦੀ ਆ ਉਹ ਵੀ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਕੀ ਹੈ ਪਾਣੀ ਛੱਡਿਆ ਜਾਂਦਾ, ਜਿਸ ਕਾਰਨ ਜਿਹੜਾ ਕੀ ਹੈ ਐਡਾ ਜੇਕਰ ਦਰਿਆ ਦੇ ਖੇਤਰਫਲ ਦੀ ਗੱਲ ਕਰੀਏ ਤਾਂ ਦਰਿਆ ਕਾਫੀ ਜ਼ਿਆਦਾ ਚੌੜਾ ਹੈ, ਪਰ ਉਹ ਇੰਨਾ ਚੌੜਾ ਹੋਣ ਦੇ ਬਾਵਜੂਦ ਵੀ ਜਿਹੜਾ ਕੀ ਆ ਪਾਣੀ ਦਾ ਸਤਰ ਵੱਧਦਾ ਹੋਇਆ ਜਿਹੜਾ ਕੀ ਆ ਲਗਾਤਾਰ ਹੀ ਨਜ਼ਰ ਆ ਰਿਹਾ, ਜਿਸ ਦੇ ਕਾਰਨ ਜਿਹੜਾ ਕੀ ਆ ਦਰਿਆ ਦੇ ਨੇੜੇ ਲੱਗਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਸੂਚਨਾਵਾਂ ਕਰ ਦਿੱਤੀਆਂ ਗਈਆਂ ਨੇ। ਜੇਕਰ ਤੁਹਾਨੂੰ ਸਵੇਰ ਦੀ ਗੱਲ ਦੱਸੀਏ ਤਾਂ ਸਵੇਰੇ ਵੀ ਇੱਕ ਜਾਣਕਾਰੀ ਜਿਹੜੀ ਕੀ ਆ ਸਾਹਮਣੇ ਆਈ ਸੀ ਕਿ ਜਿੱਥੇ ਸਤਲੁਜ ਦੇ ਨਾਲ ਲੱਗਦੇ 20 ਪਿੰਡਾਂ ਦੇ ਵਿੱਚ ਜਿਹੜਾ ਕੀ ਆ ਸਰਕਾਰੀ ਛੁੱਟੀ ਕਰ ਦਿੱਤੀ ਗਈ ਹੈ, ਸਕੂਲਾਂ ਦੇ ਵਿੱਚ ਜਿਹੜੀ ਕਿ ਛੁੱਟੀ ਕਰ ਦਿੱਤੀ ਗਈ ਸੀਗੀ ਤੇ ਇਸੇ ਕਰਕੇ ਕੀਤੀ ਗਈ ਹੈ ਕਿਉਂਕਿ ਜਿਹੜਾ Sutlej ਦਾ ਪਾਣੀ ਹੈ ਉਹ ਲਗਾਤਾਰ ਹੀ ਵੱਧਦਾ ਜਾ ਰਿਹਾ ਹੈ। ਤੇ ਜਿਸ ਤਰੀਕੇ ਨਾਲ ਤੁਸੀਂ ਮੇਰੇ ਪਿੱਛੇ ਪਾਣੀ ਦਾ ਸਤਰ ਵਧਿਆ ਹੋਇਆ ਦੇਖ ਸਕਦੇ ਹੋ, ਬਿਲਕੁਲ ਸਤਲੁਜ ਦੇ ਕੰਢੇ ਤੇ ਖੜੇ ਹਨ। ਸਾਡੇ ਨਾਲ ਨਹਿਰੀ ਵਿਭਾਗ ਦੇ ਅਫਸਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤਾਂ ਸਰ, ਜਿਸ ਤਰੀਕੇ ਨਾਲ ਸਤਲੁਜ ਦਾ ਪਾਣੀ ਜਿਹੜਾ ਕੀ ਹੈ ਲਗਾਤਾਰ ਵਧਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਹਾਲੇ ਖਤਰੇ ਦੀ ਘੰਟੀ ਤੋਂ ਕਿੰਨਾ ਕੁ ਨੀਵੇਂ ਹੈ ਜੀ ਇਹ?
सर, ये खतरे का 2 फुट नीचे है जी। अभी तक 774.10 चल रहा हूँ जी, जो कि 43,507 हैगा जी। हाँ जी।
ਤੇ ਜਿਹੜਾ ਭਾਖੜਾ ਤੋਂ ਲਗਾਤਾਰ ਹੀ ਪਾਣੀ ਛੱਡਿਆ ਜਾ ਰਿਹਾ ਜੀ?
हाँ जी, ਭਾਖੜਾ ਤੋਂ लगातार पानी छੱਡ रहा है और बाकी और भी दरिया नदियाँ वगैरह पड़ती है सर, उसका भी पानी बीच में आ रहा सर।
ਅੱਛਾ, ਸਾਰੀਆਂ ਵਿੱਚ ਹੀ ਆ ਰਿਹਾ ਤਾਂ।
हाँ जी, हाँ जी।
ਤੇ ਰਾਤ ਕਿੰਨਾ ਪਾਣੀ ਛੱਡਿਆ ਗਿਆ ਜੀ ਸਤਲੁਜ ਭਾਖੜਾ ਵਿੱਚੋਂ?
कल रात 1 बजे ਤੋਂ लेके 1 ਵਜੇ 55, 54,000, 55,000, 57,000, 60,000, 49,000 पैसे ऐसे ही, और लास्ट में 49,000 छोड़ रखा अभी तक, 50,000।
49 ਤੇ ਜਿਸ ਤਰੀਕੇ ਨਾਲ ਪਾਣੀ ਦਾ ਸਤਰ ਵੱਧ ਰਿਹਾ ਜੀ ਤੇ ਜਿਹੜੇ ਨੇੜਲੇ ਪਿੰਡ ਲੱਗਦੇ ਨੇ ਸਤਲੁਜ ਦੇ ਦਰਿਆ ਕੰਢੇ ਤੇ, ਉਹਨਾਂ ਨੂੰ ਕਿੰਨਾ ਕੁ ਖਤਰਾ ਜੀ ਹਾਲੇ ਹੈਗਾ?
हाँ जी, हाँ जी। ਅੱਜ ਤੱਕ ਸਰ ਉਹਨਾਂ ਨੂੰ ਕੋਈ ਖਤਰਾ ਨਹੀਂ, ਉਹਨਾਂ ਨੂੰ ਸਤਰਕ ਰਹਿਣੇ ਵਾਸਤੇ ਕਿਹਾ ਸਰ, ਬਾਕੀ ਕੋਈ ਇਹੋ ਜਿਹਾ ਨੌਬਤ ਨਹੀਂ ਹੈ ਸਰ।
ਕਈ ਸਕੂਲਾਂ 'ਚ ਵੀ ਛੁੱਟੀਆਂ ਕਰ ਦਿੱਤੀਆਂ ਜਿਹੜੇ ਸਕੂਲ ਦਰਿਆ ਦੇ ਕੰਢੇ ਤੇ ਪੈਂਦੇ ਸੀਗੇ।
ਹਾਂਜੀ ਹਾਂਜੀ, ਉਹ ਬਰਸਾਤ ਹੋਣ ਦੇ ਖਾਤਰ ਜ਼ਿਆਦਾ ਤੇ ਇਸ ਕਿਤੇ ਸਕੂਲ 'ਚ ਛੁੱਟੀ ਕੀਤੀ ਹੈ ਜੀ, ਬਾਕੀ ਕੋਈ ਇਹੋ ਜਿਹੀ ਨਹੀਂ ਹੈ, ਠੀਕ ਹੋ ਜਾਣਾ ਨਾਰਮਲ।
ਜਿਸ ਤਰੀਕੇ ਨਾਲ ਲੁਧਿਆਣੇ ਦੇ ਵਿੱਚ ਪਿਛਲੇ 2-3 ਦਿਨਾਂ ਤੋਂ ਬਰਸਾਤ ਹੋ ਰਹੀ ਹੈ, ਲਗਾਤਾਰ ਬਰਸਾਤ ਹੋ ਰਹੀ ਹੈ, ਤਾਂ ਕੀ ਉਸ ਦਾ ਵੀ ਅਸਰ ਇਸ ਦੇ ਜਲ ਸਤਰ ਤੇ ਪੈ ਰਿਹਾ?
ਹਾਂਜੀ ਹਾਂਜੀ, ਪੈ ਜਾਂਦਾ, ਹਾਂਜੀ, ਉਸ ਤੇ ਪੈ ਰਿਹਾ ਜੀ। और उसका पानी जो थोड़ा नीचे निकल जाता है जी। पर ठीक है, असर तो पड़ ही रहा है जी। हाँ जी।
ਤੇ ਸਰ, ਕੀ ਤੁਸੀਂ ਜਾਣਕਾਰੀ ਦੇਣੀ ਚਾਹੋਗੇ ਜਾਂ ਕਹਿ ਲਓ ਕਿ ਜਿਹੜੀ ਸੂਚਨਾ ਦੇਣੀ ਚਾਹੋਗੇ ਲੋਕਾਂ ਨੂੰ?
बस सूचना यही है कि आपको घबराने की कोई ज़रूरत नहीं और अपने घर में सुरक्षित रहे, इधर उधर काम हो तो भी जाना, नहीं तो थोड़ा अपना ध्यान रखे।
ਬਚਾਅ ਕरें।
हाँ जी, बचाव करें।
ਠੀਕ, ਸ਼ੁਕਰੀਆ।
हाँ जी, हाँ जी।